ਇੰਤਜ਼ਾਰ ਦੀਆਂ ਘੜੀਆਂ ਖਤਮ। ਤਾਂ ਦੋਸਤੋ, ਅੱਜ ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ ਇਸ ਤਰ੍ਹਾਂ ਦਾ ਫਿਟਨੈਸ ਸਟੂਡੀਓ, ਜਿਸ ਦਾ ਤੁਹਾਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀਗਾ। ਤਾਂ ਅੱਜ ਅਸੀਂ ਪਹੁੰਚੇ ਹਾਂ 792 ਫਿਟਨੈਸ ਸਟੂਡੀਓ ਦੇ ਵਿੱਚ, ਜਿੱਥੇ ਤੁਹਾਨੂੰ ਇੱਕ ਛੱਤ ਥੱਲੇ ਹੈ ਜਿਹੜਾ ਜਿੱਥੇ ਨਿਊਟ੍ਰੀਸ਼ਨ ਕੈਫੇ ਮਿਲਣ ਵਾਲਾ ਹੈ, ਉੱਥੇ ਤੁਹਾਨੂੰ ਨਿਊਟ੍ਰੀਸ਼ਨ ਕੈਫੇ, ਰੂਫ ਟੌਪ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਸਵੀਮਿੰਗ ਪੂਲ, ਇਸ ਦੇ ਨਾਲ ਨਾਲ ਸਪਾ, ਫਿਜ਼ੀਓਥੈਰੇਪੀ, ਮਸਾਜ ਅਤੇ ਬਿਲਡ ਸਟਰੈਂਥ ਦੇ ਨਾਲ ਨਾਲ ਹੈ ਜਿਹੜਾ ਕਾਰਡੀਓ ਤੇ ਐਕਟੀਵਿਟੀ ਰੂਮ ਹੈ ਜਿਹੜਾ ਉਹ ਮਿਲਣ ਵਾਲਾ ਗਾ। ਤਾਂ 792 ਫਿਟਨੈਸ ਸਟੂਡੀਓ ਨੂੰ ਲੈ ਕੇ ਤੁਹਾਡੇ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਚੁੱਕੀਆਂ ਨੇ। 792 ਫਿਟਨੈਸ ਸਟੂਡੀਓ ਹੈ ਜਿਹੜਾ ਤੁਹਾਡੇ ਲਈ ਓਪਨ ਹੋ ਚੁੱਕਿਆ, ਜਿੱਥੇ ਤੁਸੀਂ ਮਾਰਨਿੰਗ ਤੇ ਈਵਨਿੰਗ ਟਾਈਮ ਹੈ ਜਿਹੜਾ ਸੈਸ਼ਨ ਤੁਸੀਂ ਜੁਆਇਨ ਕਰ ਸਕਦੇ ਹੋ। ਕੋਈ ਵੀ ਬੈਚ ਹੈ ਤੁਸੀਂ ਇਹ ਮੈਂਬਰਸ਼ਿਪ ਦੇ ਨਾਲ ਜੁਆਇਨ ਕਰ ਸਕਦੇ ਹੋ। ਤਾਂ 792 ਫਿਟਨੈਸ ਸਟੂਡੀਓ ਤੁਹਾਡੇ ਲਈ ਕੀ ਕੀ ਡਿਫਰੈਂਟ ਲੈ ਕੇ ਆਇਆ, ਤਾਂ ਆਓ ਇਹ ਦਿਖਾਉਣ ਦੇ ਲਈ ਤੁਹਾਨੂੰ ਲੈ ਕੇ ਚੱਲਦੇ ਹਾਂ 792 ਫਿਟਨੈਸ ਸਟੂਡੀਓ ਬਰਨਾਲਾ। ਤਾਂ ਜਿੱਥੇ ਸਾਡੇ ਰਾਈਟ ਸਾਈਡ ਦੇਖ ਸਕਦੇ ਹੋ, ਜਿੱਥੇ ਪ੍ਰੋਪਰ ਇੱਕ ਰਿਸੈਪਸ਼ਨ ਏਰੀਆ ਬਣਿਆ ਹੋਇਆ, ਤੇ ਸਾਡੇ ਲੈਫਟ ਸਾਈਡ ਤੁਸੀਂ ਗੱਲ ਕਰੋਗੇ ਤਾਂ ਜਿੱਥੇ ਨਿਊਟ੍ਰੀਸ਼ਨ ਕੈਫੇ ਤੇ ਨਿਊਟ੍ਰੀਸ਼ਨ ਜਿਹੜਾ ਕਾਉਂਸਲਿੰਗ ਰੂਮ ਬਣਿਆ ਹੋਇਆ। ਸਾਡੇ ਪਿੱਛੇ ਦੇਖ ਸਕਦੇ ਹੋ ਕਿ ਪ੍ਰੋਪਰ ਸਪਲੀਮੈਂਟ ਸਟੋਰ ਹੈ ਜਿਹੜਾ ਬਣਿਆ ਹੋਇਆ, ਜਿੱਥੇ ਤੁਹਾਨੂੰ ਅਥੈਂਟਿਕ ਜਿਹੜੇ ਸਪਲੀਮੈਂਟ ਨੇ ਉਹ ਮਿਲਣ ਵਾਲੇ ਨੇ ਤੇ ਵਧੀਆ ਕੁਆਲਿਟੀ ਦੇ ਜਿਹੜੇ ਤੁਹਾਨੂੰ ਸਪਲੀਮੈਂਟ ਇੱਥੇ ਮਿਲਣ ਵਾਲੇ ਨੇ। ਇਸ ਵਕਤ ਅਸੀਂ ਖੜੇ ਹਾਂ ਫਸਟ ਫਲੋਰ ਦੇ ਉੱਤੇ, ਜਿੱਥੇ ਦੇਖ ਸਕਦੇ ਹੋ ਕਿ ਸਾਡੇ ਉੱਪਰ ਇਹ ਸਪਾ ਰੂਮ ਬਣਿਆ ਹੋਇਆ ਹੈ ਤੇ ਸਾਡੇ ਰਾਈਟ ਸਾਈਡ ਦੇ ਉੱਪਰ ਦੇਖੋਗੇ ਤਾਂ ਐਕਟੀਵਿਟੀ ਰੂਮ ਬਣਿਆ ਹੋਇਆ ਹੈ ਤੇ ਸਾਡੇ ਬਿਲਕੁਲ ਸਾਹਮਣੇ ਹੈ ਜਿਹੜਾ ਉਹ ਕਾਰਡੀਓ ਸੈਕਸ਼ਨ ਬਣਿਆ ਹੋਇਆ ਹੈ। ਇਸ ਦੇ ਨਾਲ ਨਾਲ ਫਸਟ ਫਲੋਰ ਦੇ ਉੱਪਰ ਤੁਹਾਨੂੰ ਫਿਜ਼ੀਓਥੈਰੇਪੀ ਰੂਮ ਤੇ ਮਸਾਜ ਰੂਮ ਹੈ ਜਿਹੜਾ ਉਹ ਮਿਲਣ ਵਾਲਾ ਗਾ। ਇਸ ਦੇ ਨਾਲ ਨਾਲ ਫਸਟ ਫਲੋਰ ਦੇ ਉੱਪਰ ਤੁਹਾਨੂੰ ਲੋਕਰ ਦੀ ਜਿਹੜੀ ਫੈਸਿਲਿਟੀ ਹੈਗੀ ਉਹ ਵੀ ਮਿਲਣ ਵਾਲੀ ਹੈਗੀ। ਤੇ ਇਸ ਦੇ ਨਾਲ ਨਾਲ ਕਾਰਡੀਓ ਸੈਕਸ਼ਨ ਦੇ ਵਿੱਚ ਤੇ ਐਕਟੀਵਿਟੀ ਰੂਮ ਦੇ ਵਿੱਚ ਕੀ ਕੁਝ ਮਿਲਣ ਵਾਲਾ, ਤਾਂ ਆਓ ਤੁਹਾਨੂੰ ਦਿਖਾਉਂਦੇ ਹਾਂ। ਤਾਂ ਇਹ ਆ ਗਿਆ ਕਾਰਡੀਓ ਰੂਮ, ਜਿੱਥੇ ਤੁਹਾਨੂੰ ਯੂਐਸ ਤੋਂ ਇੰਪੋਰਟ ਜਿਹੜੀਆਂ ਮਸ਼ੀਨਸ ਨੇਗੀਆਂ, ਲਾਈਫ ਫਿਟਨੈਸ, ਜੋ ਕਿ ਦੁਨੀਆ ਸਭ ਤੋਂ ਵੱਡਾ ਬ੍ਰਾਂਡ ਹੈਗਾ, ਲਾਈਫ ਫਿਟਨੈਸ ਦੀਆਂ ਜਿਹੜੀਆਂ ਮਸ਼ੀਨਸ ਨੇ ਤੁਹਾਨੂੰ ਇੱਥੇ ਕਾਰਡੀਓ ਰੂਮ ਦੇ ਵਿੱਚ ਮਿਲਣ ਵਾਲੀਆਂ। ਤੇ ਇਸ ਦੇ ਨਾਲ ਨਾਲ ਜਿਹੜਾ ਟੌਪ ਬ੍ਰਾਂਡਸ ਦੀਆਂ ਜਿਹੜੀ ਇੱਥੇ ਜਿਮ ਦੇ ਵਿੱਚ ਮਸ਼ੀਨਸ ਨੇਗੀਆਂ ਉਹ ਤੁਹਾਨੂੰ ਮਿਲਣ ਵਾਲੀਆਂ, ਜਿਹੜੀਆਂ ਤੁਹਾਡੀ ਸਿਹਤ ਨੂੰ ਹੈਗਾ ਜਿਹੜਾ ਤੰਦਰੁਸਤ ਬਣਾਉਣਗੀਆਂ, ਉੱਥੇ ਹੀ ਤੁਹਾਡੀ ਫਿਟਨੈਸ ਦੇ ਵਿੱਚ ਹੈ ਤੁਹਾਡੀ ਮਦਦ ਕਰਨਗੀਆਂ। ਤਾਂ ਇਸ ਵਕਤ ਅਸੀਂ ਖੜੇ ਹਾਂ ਸੈਕੰਡ ਫਲੋਰ ਦੇ ਉੱਤੇ, ਜਿੱਥੇ ਤੁਸੀਂ ਬਿਲਡ ਸਟਰੈਂਥ ਨੂੰ ਲੈ ਕੇ ਜਿਹੜਾ ਇੱਥੇ ਮਸ਼ੀਨਸ ਦੇਖ ਸਕਦੇ ਹੋਗੇ। ਯੂਐਸ ਤੋਂ ਇੰਪੋਰਟ ਜਿਹੜੀਆਂ ਹੈਗੀਆਂ ਕਰਵਾਈਆਂ ਗਈਆਂ ਲਾਈਫ ਫਿਟਨੈਸ ਦੀਆਂ ਜਿਹੜੀਆਂ ਮਸ਼ੀਨਸ ਨੇ, ਦੁਨੀਆ ਦੇ ਸਭ ਤੋਂ ਵੱਡੇ ਬ੍ਰਾਂਡ ਦੀ ਜਿਹੜੀਆਂ ਮਸ਼ੀਨਸ ਨੇ ਇੱਥੇ ਤੁਹਾਨੂੰ ਮਿਲਣਗੀਆਂ, ਜਿੱਥੇ ਤੋਂ ਤੁਸੀਂ ਆਪਣੇ ਸਟਰੈਂਥ ਲੈਵਲ ਨੂੰ ਹੈ ਜਿਹੜਾ ਹੋਰ ਵੀ ਵਧਾ ਸਕਦੇ ਹੋ ਤੇ ਆਪਣੀ ਬਾਡੀ ਨੂੰ ਹੈ ਜਿਹੜਾ ਤੁਸੀਂ ਫਿਟ ਕਰ ਸਕਦੇ ਹੋ। ਜਿੱਥੇ ਤੁਹਾਡੇ ਪਿੱਛੇ ਵੀ ਦੇਖ ਸਕਦੇ ਹੋ ਕਿ ਮੋਟੀਵੇਸ਼ਨਲ ਵੀਡੀਓ ਦੇ ਲਈ ਹੈ ਜਿਹੜਾ ਇੱਥੇ ਪ੍ਰੋਜੈਕਟਰ ਵੀ ਖਾਸ ਤੌਰ ਤੇ ਲਗਾਇਆ ਗਿਆ ਗਾ ਤੇ ਹੋਰ ਬਹੁਤ ਸਾਰੀਆਂ ਫੈਸਿਲਿਟੀਆਂ ਨੇ ਜਿਹੜੀਆਂ ਉਹ ਤੁਹਾਨੂੰ 792 ਫਿਟਨੈਸ ਸਟੂਡੀਓ ਦੇ ਵਿੱਚ ਹੈ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ। ਇਸ ਦੇ ਨਾਲ ਨਾਲ ਹੋਰ ਕੀ ਕੁਝ ਬਣਿਆ ਹੋਇਆ ਤੇ ਰੂਫ ਟੌਪ ਦੇ ਉੱਪਰ ਜਿਹੜਾ ਪੂਲ ਹੈ ਉਹ ਕਿਸ ਤਰ੍ਹਾਂ ਦਾ ਬਣਿਆ ਹੋਇਆ, ਤੁਹਾਨੂੰ ਉਹ ਵੀ ਲੈ ਕੇ ਚੱਲਦੇ ਹਾਂ।
ਤਾਂ ਇਸ ਵਕਤ ਅਸੀਂ ਖੜੇ ਹਾਂ 792 ਫਿਟਨੈਸ ਸਟੂਡੀਓ ਦੇ ਬਿਲਕੁਲ ਟੌਪ ਫਲੋਰ ਦੇ ਉੱਤੇ, ਜਿੱਥੇ ਤੁਹਾਨੂੰ ਰੂਫ ਟੌਪ ਸਵਿਮਿੰਗ ਪੂਲ ਹੈ ਜਿਹੜਾ ਉਹ ਮਿਲਣ ਵਾਲਾ ਗਾ, ਜਿੱਥੇ ਤੁਸੀਂ ਸਵਿਮਿੰਗ ਪੂਲ ਦਾ ਆਨੰਦ ਲੈ ਸਕਦੇ ਹੋ। ਇਸ ਦੇ ਨਾਲ ਨਾਲ ਖਾਸ ਗੱਲ, ਸਰਟੀਫਾਈਡ ਟ੍ਰੇਨਰ ਨੇ ਜਿਹੜੇ ਇੱਥੇ ਰੱਖੇ ਗਏ ਨੇ ਅਤੇ ਨੈਸ਼ਨਲ weight lifter champion ਨੇ ਜਿਹੜੇ ਇਸ ਜਿਮ ਦੇ ਵਿੱਚ ਤੁਹਾਨੂੰ ਮਿਲਣ ਵਾਲੇ ਨੇ। ਤਾਂ 792 ਫਿਟਨੈਸ ਸਟੂਡੀਓ ਦੇ ਵੱਲੋਂ ਪਹਿਲੇ 100 ਕਸਟਮਰਸ ਦੇ ਲਈ ਹੈ ਜਿਹੜਾ ਖਾਸ ਡਿਸਕਾਊਂਟ ਹੈ ਜਿਹੜਾ ਦਿੱਤਾ ਜਾ ਰਿਹਾ ਹੈ। ਜੇਕਰ ਤੁਸੀਂ ਮੈਂਬਰਸ਼ਿਪ ਲੈਂਦੇ ਹੋਗੇ ਤਾਂ ਤੁਹਾਨੂੰ 6000 ਤੱਕ ਦਾ ਜਿਹੜਾ ਡਿਸਕਾਊਂਟ ਹੈ ਜਿਹੜਾ 792 ਫਿਟਨੈਸ ਸਟੂਡੀਓ ਦੇ ਵੱਲੋਂ ਕੀਤਾ ਜਾ ਰਿਹਾ। ਤਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਆਪਣੀ ਸਿਹਤ ਨੂੰ ਤੰਦਰੁਸਤ ਬਣਾਉਣਾ, ਤੁਸੀਂ ਵੀ ਚਾਹੁੰਦੇ ਹੋ ਫਿੱਟ ਹੋਣਾ, ਇਸ ਦੇ ਨਾਲ ਨਾਲ ਹੋਰ ਜਿਹੜੀਆਂ ਫੈਸਿਲਿਟੀਆਂ ਇੱਥੇ ਦਿੱਤੀਆਂ ਜਾ ਰਹੀਆਂ ਨੇ ਉਹਨੂੰ ਲੈਣਾ, ਤਾਂ ਅੱਜ ਹੀ ਵਿਜ਼ਿਟ ਕਰੋ 792 ਫਿਟਨੈਸ ਸਟੂਡੀਓ, ਆਸਥਾ ਕਲੋਨੀ, ਧਰੌਲਾ ਰੋਡ, ਬਰਨਾਲਾ।